ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ, ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸਾਡੇ YouTube channel ਤੇ ਤੇ ਨਾਲ ਹੀ ਜਿਹੜੀਆਂ ਸੰਗਤਾਂ, ਜਿਹੜੇ ਦਰਸ਼ਕ ਵੀਰ ਸਾਨੂੰ Facebook page ਤੇ ਸੁਣ ਰਹੇ। ਅੱਜ ਦੀ ਵੀਡੀਓ ਵਿੱਚ ਦਰਸ਼ਕ ਵੀਰੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਪਹਿਲਾ ਸਾਡਾ ਕਨਸੈਪਟ ਹੈ ਇਸ ਵੀਡੀਓ ਬਣਾਉਣ ਦਾ ਕਿ ਅੱਜ ਬਹੁਤਾਤ ਜ਼ਿੰਦਗੀ ਦੇ ਵਿੱਚ ਢਹਿੰਦੀ ਕਲਾ ਵਾਲਾ ਜੀਵਨ ਬਹੁਤ ਲੋਕਾਂ ਵਿੱਚ ਆ ਗਿਆ। ਬੰਦੇ ਦੁੱਖਾਂ ਰੋਗਾਂ ਤੋਂ ਬੜੇ ਨਿਰਾਸ਼ ਹੋਏ ਪਏ ਆ। ਕਿਸੇ ਤੇ ਕੋਈ ਦੁੱਖ ਆ ਗਿਆ, ਕੋਈ ਸੰਕਟ ਆ ਗਿਆ, ਕੋਈ ਔਖੀ ਘੜੀ ਆ ਗਈ, ਬੰਦਾ ਬੜਾ ਨਿਰਾਸ਼ ਹੋ ਜਾਂਦਾ ਹੈ, ਜ਼ਿੰਦਗੀ ਜਿਉਣ ਦਾ ਆਸ ਲਾਹ ਦਿੰਦਾ ਹੈ। ਕਈ ਵਾਰ ਬੰਦੇ ਨਹਿਰਾਂ 'ਚ ਛਾਲਾਂ ਮਾਰ ਜਾਂਦੇ ਵੀ ਮੈਂ ਜ਼ਿੰਦਗੀ ਤੋਂ ਬੜਾ ਔਖਾ ਹਾਂ। ਕੋਈ ਬੰਦਾ ਘਰੇ ਜ਼ਹਿਰ ਨੂੰ ਪੀ ਲੈਂਦਾ ਹੈ ਕਿ ਮੈਂ ਬੜਾ ਔਖਾ ਹਾਂ। ਇਸ ਕਰਕੇ ਇੱਦਾਂ ਸਾਡੀ ਪੰਜਾਬ ਦੀ ਜਵਾਨੀ ਨੇ ਬੜੀਆਂ ਜਾਨਾਂ ਗਵਾਈਆਂ ਵੀ ਦੁੱਖ ਰੋਗ ਆਉਣ ਦੇ ਨਾਲ ਬੰਦਾ ਢਹਿੰਦੀ ਕਲਾ ਵਾਲਾ ਜੀਵਨ ਜਿਉਈ ਜਾਂਦਾ, ਉਹਨੂੰ ਕੋਈ ਆਸ ਦੀ ਕਿਰਨ ਨਹੀਂ ਦੀਂਦੀ ਤੇ ਉਹ ਚੜ੍ਹਦੀ ਕਲਾ ਵਾਲੇ ਪਾਸੇ ਉਹਦਾ ਜਾਏ ਨਹੀਂ ਜਾਂਦਾ। ਆਪਾਂ ਗੱਲਬਾਤ ਕਰਾਂਗੇ ਮੈਡਮ ਸ਼ਰਮਜੀਤ ਕੌਰ ਦੇ ਨਾਲ ਕਿ ਢਹਿੰਦੀ ਕਲਾ ਵਾਲੇ ਪਾਸੇ ਤੋਂ ਕੋਈ ਸਾਡੇ ਦਰਸ਼ਕ ਵੀਰਾਂ ਨੂੰ ਇਹੋ ਜਿਹਾ ਸੁਨੇਹਾ ਦਿਓ ਕਿ ਉਹ ਢਹਿੰਦੀ ਕਲਾ ਵਾਲਾ ਜੀਵਨ ਛੱਡ ਕੇ, ਦੁੱਖ ਰੋਗ ਨੂੰ ਛੱਡ ਕੇ ਉਹ ਕਿਵੇਂ ਸੁੱਖਾਂ ਵਾਲੇ ਪਾਸੇ ਪ੍ਰਵੇਸ਼ ਕਰਨ, ਉਹਦੇ ਬਾਰੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰੋ।
ਹਾਂਜੀ ਜਗਦੀਪ ਸਿੰਘ ਜੀ, ਜਿੱਦਾਂ ਆਪਣੀ ਗੁਰਬਾਣੀ ਵਿੱਚ ਵੀ ਆਉਂਦਾ, ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ, ਹਨਾ।
ਹਾਂਜੀ।
ਦੁੱਖ ਰੋਗ ਜਿਹੜਾ ਉਹ ਸਾਡਾ ਗਹਿਣਾ ਹੈ। ਦੁੱਖ ਰੋਗ ਤਾਂ ਹਰ ਬੰਦੇ ਤੇ ਆਉਂਦੇ ਹੀ ਆਉਂਦੇ ਆ।
ਹੂੰ ਹੂੰ
ਆਪਾਂ ਦੇਖੀਏ ਵੀ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਜਿਹੜਾ ਕਹਦੇ ਵੀ ਮੇਰੇ ਤੇ ਕੋਈ ਦੁੱਖ ਨਹੀਂ।
ਹੂੰ
ਭਾਵੇਂ ਉਹਦੇ ਲੱਖ ਪੈਸਾ ਉਹਦੇ ਕੋਲੇ, ਲੱਖ ਸ਼ੋਹਰਤ, ਆਪਾਂ ਜ਼ਿਆਦਾ ਪੈਸੇ ਵਾਲਾ ਵੀ ਬੰਦਾ ਦੁਖੀ ਹੁੰਦਾ ਹੀ ਹੁੰਦਾ। ਸਭ ਦੁੱਖ ਸਭ ਤੇ ਆਉਂਦੇ, ਪਰ ਵਾਹਿਗੁਰੂ ਤੇ ਵੇਖੋ ਤੁਸੀਂ ਵੀ ਆਪਣੇ ਗੁਰੂ ਸਾਹਿਬਾਨਾਂ ਤੇ ਕਿਹੜਾ ਦੁੱਖ ਨਹੀਂ ਆਏ, ਹਨਾ।
ਹਾਂਜੀ ਹਾਂ। ਹੂੰ ਹੂੰ ਹੂੰ
ਤੱਤੀ ਤਵੀ ਤੇ ਬੈਠੇ ਚਾਰ ਚਾਰ ਉਹਨਾਂ ਨੇ ਮਤਲਬ ਸਾਹਿਬਜ਼ਾਦੇ ਸ਼ਹੀਦ ਕਰਾਏ, ਨੀਹਾਂ 'ਚ ਚਿਣਾਏ ਦੋ, ਹਨਾ।
ਹਾਂਜੀ
ਤੇ ਮਤਲਬ ਦੁੱਖ ਰੋਗ ਜਿਹੜਾ ਹਰ ਬੰਦੇ ਤੇ ਆਉਂਦਾ ਹੀ ਆਉਂਦਾ ਏ। ਪਰ ਮੇਨ ਚੀਜ਼ ਇਹ ਆ ਵੀ ਆਪਾਂ ਜੇ ਅੱਜ ਆਪ ਗੱਲ ਕਰੀਏ, ਆਪਣੇ ਤੇ ਵੀ ਜਦੋਂ ਕੋਈ ਦੁੱਖ ਆਉਂਦਾ, ਆਪਾਂ ਵੀ ਉਦੋਂ ਥੋੜ੍ਹਾ ਜਿਹਾ ਢਹਿੰਦੀ ਕਲਾ ਵੱਲ ਹੋ ਜਾਂਦੇ ਹਾਂ, ਹਨਾ।
ਹਾਂਜੀ ਹਾਂਜੀ
ਤੇ ਜੇ ਮਤਲਬ ਹਰ ਬੰਦਾ ਇਹ ਸੋਚੇ ਵੀ ਮੈਂ ਕੀ ਆ, ਕੋਈ ਨਹੀਂ, ਦੁੱਖ ਰੋਗ ਜਿਹੜੇ ਉਹ ਪਰਮਾਤਮਾ ਦੀ ਦੇਣ ਆ, ਜੇ ਅੱਜ ਮੇਰੇ ਤੇ ਦੁੱਖ ਆ, ਕੱਲ੍ਹ ਨੂੰ ਸੁੱਖ ਵੀ ਆ, ਹਨਾ।
ਹਾਂਜੀ
ਜਿਵੇਂ ਕੋਈ ਬੰਦਾ ਕਹਿੰਦੇ ਮਤਲਬ ਰੋਈ ਜਾਂਦਾ ਰਹਿੰਦਾ, ਰੋਈ ਜਾਂਦਾ ਰਹਿੰਦਾ ਵੀ ਮੇਰੇ ਤੇ ਦੁੱਖ ਆ ਜੀ, ਮੇਰੇ ਤੇ ਐਂ ਆ ਜੀ, ਮੇਰੇ ਤੇ ਜਿਉਂ ਆ। ਆਪਾਂ ਇੱਕ ਦੁੱਖ ਨੂੰ ਕਿੰਨੇ ਵਾਰੀ ਸੁਣਾਉਂਦੇ ਹਾਂ।
ਹਾਂਜੀ।
ਜਦੋਂ ਆਪਣੇ ਤੇ ਕੋਈ ਖੁਸ਼ੀ ਆ ਜਾਂਦੀ ਹੈ, ਮੰਨ ਲਓ ਮੈਂ ਆਪਦੀ ਕਲਾਸ 'ਚੋਂ ਫਸਟ ਪੋਜੀਸ਼ਨ ਤੇ ਆਈ, ਮੈਂ ਤੁਹਾਨੂੰ ਇੱਕ ਵਾਰੀ ਦੱਸੂਗੀ ਵੀ ਮੈਂ ਅੱਜ ਜਗਦੀਪ ਸਿੰਘ ਜੀ ਮੇਰੀ ਪੋਜੀਸ਼ਨ ਆਈ ਆ, ਤੁਸੀਂ ਖੁਸ਼ ਹੋਵੋਗੇ, ਠੀਕ ਆ।
ਹਾਂਜੀ। ਹੂੰ ਹਾਂਜੀ ਹਾਂਜੀ
ਜਦੋਂ ਮੈਂ ਦੂਜੀ ਵਾਰੀ ਤੁਹਾਨੂੰ ਕਹੂੰਗੀ ਜਗਦੀਪ ਸਿੰਘ ਜੀ ਮੇਰੀ ਪੋਜੀਸ਼ਨ ਆਈ, ਤੁਸੀਂ ਫੇਰ ਥੋੜ੍ਹਾ ਜਿਹਾ ਹੱਸ ਪਓਗੇ। ਜਦੋਂ ਮੈਂ ਤੀਜੀ ਵਾਰੀ ਕਹੂੰਗੀ, ਤੁਸੀਂ ਕਹੋਗੇ ਬੱਸ ਕਰ ਜਾ ਹੁਣ, ਹਨਾ।
ਹਾਂਜੀ ਹਾਂਜੀ ਹਾਂਜੀ
ਖੁਸ਼ੀ ਆਪਾਂ ਵਾਰ-ਵਾਰ ਨਹੀਂ ਜ਼ਾਹਿਰ ਕਰਦੇ, ਪਰ ਇੱਕ ਦੁੱਖ ਜੇ ਆਪਾਂ ਨੂੰ ਲੱਗ ਜੇ, ਆਪਾਂ ਉਹਨੂੰ ਵਾਰ-ਵਾਰ ਵਾਰ-ਵਾਰ ਸੌ ਵਾਰ ਸੁਣਾਉਂਦੇ ਹਾਂ, ਦੁਹਰਾਉਂਦੇ ਰਹਿੰਦੇ ਹਾਂ ਉਹਨੂੰ ਵਾਰ-ਵਾਰ ਵੀ ਉਹ ਮੇਰੇ ਤੇ ਦੁੱਖ ਆਇਆ, ਹਨਾ।
ਸੌ ਵਾਰ ਸੁਣਾਉਂਦੇ ਆ ਜੀ। ਹਾਂਜੀ। ਹੂੰ ਹੂੰ ਇਹ ਜੀ ਦੁੱਖ ਆਏ ਆ ਨਾ, ਬੰਦਾ ਨਾ ਦੁੱਖਾਂ ਨੂੰ ਨਾ ਹੰਢਾਉਂਦਾ ਹੈ।
ਹਾਂਜੀ ਹਾਂਜੀ
ਜਿਵੇਂ ਆਪਣੇ ਭਗਤਾਂ ਨੇ ਵੀ ਕਿਹਾ ਵੀ ਇਹ ਜਿਹੜੇ ਦੁੱਖ ਰੋਗ ਹੁੰਦੇ ਨੇ ਇਹਨਾਂ ਨੂੰ ਹੰਢਾਉਣਾ ਨਹੀਂ ਚਾਹੀਦਾ, ਜਿਵੇਂ ਵੀ ਬੰਦਾ ਇਹਨਾਂ ਨੂੰ ਛੱਡ ਕੇ ਗਾਂਹ ਤੁਰੇ।
ਹਾਂਜੀ ਹਾਂਜੀ।
ਹਰੇਕ ਦੀ ਜ਼ਿੰਦਗੀ 'ਚ ਦੁੱਖ ਰੋਗ ਆਉਣੇ ਆ। ਮਹਾਰਾਜ ਦੀ ਬਾਣੀ ਨੇ ਬਚਨ ਇੱਕ ਥਾਂ 'ਤੇ ਲਿਖਿਆ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ।
ਕੱਪੜੇ ਪਹਿਰੇ।
ਵੀ ਜਿਵੇਂ ਆਪਾਂ ਕੱਪੜੇ ਪਾ ਲਏ, ਕਦੇ ਦੁੱਖ ਵਾਲੇ ਕੱਪੜੇ ਪਾ ਲਏ, ਇਹ ਥੋੜ੍ਹਾ ਵੀ ਆਪਾਂ ਸਦਾ ਕੱਪੜੇ ਦੁੱਖ ਵਾਲੇ ਹੀ ਪਾਈ ਰੱਖਾਂਗੇ। ਜੇ ਆਪਣੇ ਘਰੇ ਕੋਈ ਮਹਾਰਾਜ ਨੇ ਖੁਸ਼ੀ ਦਿੱਤੀ ਹੈ, ਕੋਈ ਆਪਣੇ ਘਰੇ ਆਨੰਦ ਹੈ, ਆਪਾਂ ਨੂੰ ਕੋਈ ਚਾਅ ਹੈ, ਪ੍ਰਮਾਤਮਾ ਨੇ ਕੋਈ ਕਿਰਪਾ ਕੀਤੀ ਹੈ, ਕੋਈ ਦਾਤ ਦਿੱਤੀ ਹੈ, ਕੋਈ ਵੀ ਚੀਜ਼ ਹੈ, ਮੰਨ ਲਓ ਕੋਈ ਵਿਆਹ ਕਾਰਜ ਹੈ, ਆਪਾਂ ਇਹ ਥੋੜ੍ਹਾ ਵੀ ਉਹ ਸਦਾ ਹੀ ਖੁਸ਼ੀ ਆਪਣੇ ਤੇ ਰਹੂਗੀ। ਇਸ ਕਰਕੇ ਵੀ ਬੰਦੇ ਨੂੰ ਇਹ ਚਾਹੀਦਾ ਵੀ ਇੱਕ ਤਾਂ ਜਿਹੜੀ ਸਾਡੀ ਗੁਰਬਾਣੀ ਹੈ ਤੇ ਸਾਡਾ ਸਿੱਖਾਂ ਦਾ ਇਤਿਹਾਸ ਹੈ, ਇਹ ਦੋ ਚੀਜ਼ਾਂ ਅੱਜ ਦੀ ਡੇਟ ਵਿੱਚ ਇਹੋ ਜਿਹੀਆਂ ਵੀ ਜੇ ਬੰਦਾ ਗੁਰਬਾਣੀ ਪੜ੍ਹਨ ਲੱਗ ਜੇ, ਉਹਦਾ ਦੁੱਖਾਂ ਨਾਲ ਤੇ ਸੁੱਖਾਂ ਨਾਲ ਇਹੋ ਜਿਹਾ ਸਨੇਹ ਪਊਗਾ ਵੀ ਉਹਨੂੰ ਇਹ ਲੱਗੂਗਾ ਵੀ ਦੁੱਖ ਵੀ ਰੱਬ ਵੱਲੋਂ ਦਿੱਤੀ ਹੋਈ ਦਾਤ ਹੈ ਤੇ ਸੁੱਖ ਵੀ ਰੱਬ ਵੱਲੋਂ ਦਿੱਤੀ ਹੋਈ ਦਾਤ ਹੈ। ਜੇ ਮੇਰੇ ਘਰੇ ਆਨੰਦ ਕਾਰਜ ਹੈ, ਮੇਰੇ ਘਰੇ ਖੁਸ਼ੀ ਹੈ, ਉਹ ਤਾਂ ਵੀ ਉਹੋ ਜਿਹਾ ਹੀ ਰਹੂਗਾ। ਜੇ ਉਹਦੇ ਘਰੇ ਦੁੱਖ ਆ ਗਿਆ, ਉਹ ਵੀ ਉਹੋ ਜਿਹਾ ਰਹੂਗਾ। ਇੱਦਾਂ ਦੀ ਇੱਕ ਨਾ ਘਟਨਾ ਆਪਣੇ ਸਿੱਖ ਇਤਿਹਾਸ ਵਿੱਚ ਆਪਾਂ ਦਰਸ਼ਕ ਵੀਰਾਂ ਦੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਵੀ ਕਿਉਂਕਿ ਸੇਧ ਮਿਲੇ ਜੀ ਸਾਨੂੰ। ਜਿਵੇਂ ਇੱਕ ਸਿੱਖ ਸੀਗਾ ਜੀ, ਉਹ ਲਾਹੌਰ ਰਹਿੰਦਾ ਸੀਗਾ ਤੇ ਇੱਕ ਸਿੱਖ ਨੇ ਆ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਕਿਤੇ ਸਵਾਲ ਕਰਤਾ ਆਈਂ ਦੁੱਖਾਂ ਵਾਲਾ ਵੀ ਮਹਾਰਾਜ ਤੁਸੀਂ ਕਹਿੰਦੇ ਆ ਵੀ ਭਾਣਾ ਭਾਣਾ ਮੰਨੋ, ਭਾਣਾ ਮੰਨੋ, ਵੀ ਦੁੱਖ ਰੋਗ ਆ ਗਏ ਕੋਈ ਨਹੀਂ ਭਾਣਾ ਮੰਨੋ, ਆਪਾਂ ਵੀ ਕਹਿ ਦਿੰਦੇ ਭਾਈ ਭਾਣਾ ਮੰਨ। ਕਹਿੰਦੇ ਮਹਾਰਾਜ ਵੀ ਭਾਣਾ ਮੰਨਣਾ ਬਹੁਤ ਔਖਾ, ਕੋਈ ਇਹੋ ਜਿਹਾ ਬੰਦਾ ਅੱਜ ਦੀ ਡੇਟ ਵਿੱਚ ਪ੍ਰੈਕਟੀਕਲੀ ਮੈਂ ਤਾਂ ਆਪਣੀਆਂ ਅੱਖਾਂ ਨਾਲ ਵੇਖਣਾ ਵੀ ਕੋਈ ਬੰਦਾ ਸੱਚੀਓ ਭਾਣਾ ਮੰਨ ਕੇ ਵਿਖਾਵੇ, ਮੈਂ ਤਾਂ ਫਿਰ ਯਕੀਨ ਕਰੂੰ ਵੀ ਉਹ ਪੁਰਾਣੀਆਂ ਗੱਲਾਂ ਤੇ ਮੇਰਾ ਯਕੀਨ। ਉਹ ਆਂਦਾ ਫਿਰ ਇੱਦਾਂ ਕਰ, ਲਾਹੌਰ ਜਾ, ਉੱਥੇ ਇੱਕ ਸਾਡਾ ਸਿੱਖ ਰਹਿੰਦਾ ਭਾਈ ਭਿਖਾਰੀ, ਉਹਦੇ ਘਰੇ ਜਾ, ਤੈਨੂੰ ਉੱਥੇ ਜਾ ਕੇ ਸਾਰਾ ਕੁਛ ਪਤਾ ਲੱਗ ਜੂ। ਲਓ ਜੀ, ਉਹ ਤੁਰਦਾ ਤੁਰਦਾ ਪੁੱਛਦਾ ਪੁੱਛਦਾ ਲਾਹੌਰ ਚਲਾ ਗਿਆ। ਉਹਨੇ ਜਾ ਕੇ ਭਾਈ ਭਿਖਾਰੀ ਦਾ ਘਰ ਪੁੱਛਿਆ। ਜਦੋਂ ਉਹਦੇ ਘਰੇ ਗਿਆ ਤੇ ਉਹਦੇ ਘਰੇ ਉਹਦੇ ਲੜਕੇ ਦਾ ਵਿਆਹ ਸੀ। ਲੜਕੇ ਦਾ ਵਿਆਹ, ਟੈਂਟ ਲੱਗੇ, ਹਲਵਾਈ ਲੱਗੇ, ਸਾਰਾ ਸਾਜੋ ਸਮਾਨ ਜੋ ਵਿਆਹ ਦੇ ਵਿੱਚ ਹੁੰਦਾ ਸਾਰਾ ਕੁਝ ਤਿਆਰ ਬਰ ਤਿਆਰ ਸੀਗਾ। ਤੇ ਭਾਈ ਭਿਖਾਰੀ ਕੀ ਕਰੀ ਜਾਂਦਾ, ਜਿਵੇਂ ਯੂਰੀਆ ਵਾਲੇ ਗੱਟੇ ਹੁੰਦੇ ਆ, ਰੇਹ ਵਾਲੇ ਗੱਟੇ ਹੁੰਦੇ, ਉਹਦੇ ਨਾਲ ਨਾ ਤਰਪਾਲ ਤੱਪੜ ਸਿਉਂਈ ਜਾਵੇ ਸੂਈ ਧਾਗੇ ਦੇ ਨਾਲ। ਤੇ ਉਹ ਸਿੱਖ ਨੇ ਪੁੱਛ ਲਿਆ ਵੀ ਭਾਈ ਭਿਖਾਰੀ ਜੀ, ਤੁਸੀਂ ਆਹ ਤਰਪਾਲ ਕਿਉਂ ਸਿਉਂਈ ਜਾਂਦੇ ਆ? ਉਹ ਆਂਦੀ ਮਿੱਤਰਾ ਵੀ ਤੈਨੂੰ ਕੱਲ੍ਹ ਨੂੰ ਪਤਾ ਲੱਗ ਜੂਗਾ ਤਰਪਾਲ ਕਾਹਤੋਂ ਸਿਉਂਈ ਜਾਂਦਾ, ਵੀ ਅੱਜ ਮੈਂ ਤੇਰਾ ਇਹ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਉਹ ਆਂਦਾ ਵੀ ਚਲੋ ਠੀਕ ਆ। ਅਗਲਾ ਸਵੇਰ ਚੜ੍ਹੇ, ਜਿਹੜੇ ਉਹਦੇ ਲੜਕੇ ਦਾ ਵਿਆਹ ਸੀ, ਅਗਲੇ ਦਿਨ ਉਸੇ ਲੜਕੇ ਦੀ ਮੌਤ ਹੋ ਜਾਂਦੀ ਹੈ। ਤੇ ਜਦੋਂ ਮੌਤ ਹੋ ਜਾਂਦੀ ਹੈ ਤੇ ਸਾਰੇ ਆ ਜਿਹੜੇ ਰਿਸ਼ਤੇਦਾਰ ਆਏ ਸੀਗੇ, ਸਾਕ ਸੰਬੰਧੀ, ਸਾਰੇ ਰੋਣ ਲੱਗ ਪਏ, ਭੁੱਬਾਂ ਮਾਰ ਰੋਣ ਲੱਗ ਪਏ, ਮੁੰਡੇ ਦਾ ਵਿਆਹ ਨਹੀਂ, ਅੱਜ ਹੀ ਇਹਦੀ ਮੌਤ ਹੋਣੀ ਸੀ। ਤੇ ਜਿਹੜਾ ਭਾਈ ਭਿਖਾਰੀ ਆ, ਉਹ ਜਿਹੜਾ ਉਹਨੇ ਤਰਪਾਲ ਸਿਉਂਤਾ ਸੀ, ਉਹਨੇ ਸਾਰੇ ਥੱਲੇ ਵਿਛਾਤਾ ਵੀ ਇੱਥੇ ਬਹਿ ਜਾਓ। ਉਹ ਸਿੱਖ ਦੀ ਹੱਦ ਨਾ ਰਹੀ, ਕਹਿੰਦਾ ਵੀ ਵਾਕਈ ਅੱਜ ਦੀ ਜ਼ਿੰਦਗੀ ਵਿੱਚ ਇਹੋ ਜਿਹੇ ਬੰਦੇ ਹੈਗੇ ਆ ਜਿਹਨਾਂ ਨੂੰ ਦੁੱਖ ਵੀ ਆ ਜੇ ਉਹ ਤਾਂ ਵੀ ਉਹੋ ਜਿਹੇ, ਜੇ ਸੁੱਖ ਆ ਜੇ ਉਹ ਤਾਂ ਇਹ ਨਹੀਂ ਵੀ ਸੁੱਖ ਵਿੱਚ ਅਸੀਂ ਜ਼ਿਆਦਾ ਨੱਚ ਟੱਪ ਲਈਏ, ਵੀ ਖੁਸ਼ੀ ਨੂੰ ਨੱਚ ਟੱਪ ਕੇ ਜ਼ਾਹਰ ਕਰਨਾ ਤੇ ਦੁੱਖ ਆ ਗਿਆ ਅਸੀਂ ਰੋ ਰੋ ਕੇ ਕਮਲਾ ਆਪਦਾ ਆਪ ਬੁਰੇ ਹਾਲ ਕਰ ਲਈਏ, ਸਾਨੂੰ ਡਾਕਟਰ ਦੇ ਲੈ ਜਾਣੇ, ਜਿਵੇਂ ਭੈਣਾਂ ਬੀਬੀਆਂ ਨੂੰ ਬਾਹਲਾ ਹੁੰਦਾ ਵੀ ਖਣੀ ਜਿਵੇਂ ਜਿਵੇਂ ਚੜ੍ਹਦੀ ਜਵਾਨੀ 'ਚ ਕਿਸੇ ਦਾ ਕੋਈ ਪੁੱਤ ਮਰਦਾ। ਹੁਣ ਤੁਸੀਂ ਗੱਲਬਾਤ ਕਰ ਸਕਦੇ ਆ ਵੀ ਚੜ੍ਹਦੀ ਜਵਾਨੀ ਜਦੋਂ ਕਿਸੇ ਦਾ ਕੋਈ ਪੁੱਤ ਕੋਈ ਧੀ, ਮਤਲਬ ਰੱਬ ਪਤਾ ਨਹੀਂ ਰੱਬ ਨਾ ਕਰੇ ਵੀ ਇੱਦਾਂ ਦਾ ਨਾ ਹੀ ਹੋਵੇ, ਪਰ ਜਦੋਂ ਕੋਈ ਹੋ ਜਾਂਦਾ ਤੇ ਉਹ ਔਰਤਾਂ ਦਾ, ਬੀਬੀਆਂ ਭੈਣਾਂ ਦਾ ਇੰਨਾ ਬੁਰਾ ਹਾਲ ਹੋ ਜਾਂਦਾ ਵੀ ਉਹਨਾਂ ਨੂੰ ਆਪਦੀ ਆਪ ਦੀ ਵੀ ਸੁੱਧ ਬੁੱਧ ਨਹੀਂ ਰਹਿੰਦੀ ਵੀ ਸਾਨੂੰ ਬਸ ਹੁਣ ਸਾਡਾ ਬਸ ਕਹਿ ਲਓ ਹਾਂਜੀ ਹਾਂਜੀ, ਪਰ ਇੱਦਾਂ ਨਹੀਂ ਚਾਹੀਦਾ ਵੀ ਜਿਵੇਂ ਇੱਕ ਦਿਨ ਵਿੱਚ ਕਿਸੇ ਦਾ ਇੱਕ ਪੁੱਤ ਮਰਦਾ, ਪਰ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਇੱਕੇ ਦਿਨ ਵਿੱਚ ਦੋ ਪੁੱਤ ਸ਼ਹੀਦ ਹੋਏ ਆ ਚਮਕੌਰ ਦੀ ਗੜ੍ਹੀ ਵਿੱਚ, ਉਹ ਵੀ ਤਾਂ ਪਿਓ ਸੀ।
ਸਾਡੀ ਜ਼ਿੰਦਗੀ ਖਤਮ ਹੋ ਗਈ। ਇੱਦਾਂ ਸੋਚ
ਇਹ ਇਹ ਨਹੀਂ ਸੀ ਉਹਨਾਂ ਉਹਨਾਂ ਦਾ ਦਿਲ ਨਹੀਂ ਸੀਗਾ, ਇਹ ਇਹ ਥੋੜ੍ਹਾ ਸੀ ਵੀ ਉਹਨਾਂ ਦੀ ਆਪਣੇ ਵਰਗੀ ਬਾਂਹ ਨਹੀਂ ਸੀਗੀ, ਸਾਰਾ ਸਰੀਰ ਆਪਣੇ ਵਰਗਾ ਸੀ, ਪਰ ਉਹ ਅੰਦਰੋਂ ਇੰਨੇ ਰੂਹਾਨੀ ਗਿਆਨ ਵਿੱਚ ਜੁੜੇ ਹੋਏ ਸੀਗੇ ਵੀ ਉਹਨਾਂ ਨੂੰ ਧਰਮ ਦਾ ਗਿਆਨ ਇੰਨਾ ਸੀ, ਉਹ ਦੁੱਖ ਸੁੱਖ ਤੋਂ ਉੱਪਰੇ ਹੋ ਗਏ ਸੀ।
ਹਾਂਜੀ।
ਜਿਵੇਂ ਕਹਿੰਦੇ ਆ ਵੀ ਤੁਰੇ ਜਾਂਦੇ ਹੋਈਏ ਨਾ ਤੇ ਰਾਹ ਦੇ ਵਿੱਚ ਜੇ ਹੀਰਾ ਆ ਜੇ ਤੇ ਤੁਸੀਂ ਉਹ 'ਤੇ ਡਿੱਗਣਾ ਨਹੀਂ, ਵੀ ਚੱਕ ਨਹੀਂ ਲੈਣਾ, ਤੇ ਰਾਹ ਦੇ ਵਿੱਚ ਮਿੱਟੀ ਦਾ ਢੇਰ ਆ ਜੇ ਤਾਂ ਤੁਸੀਂ ਪਾਸੇ ਦੀ ਨਹੀਂ ਲੰਘਣਾ, ਵੀ ਮਿੱਟੀ ਦੇ ਢੇਰ ਨੂੰ ਤੇ ਤੁਸੀਂ ਸੋਨੇ ਨੂੰ ਨਾ ਇੱਕ ਬਰਾਬਰ ਸਮਝੋ।
ਹਾਂ ਹਾਂ ਬਰਾਬਰ।
ਇਹ ਦੁੱਖ ਸੁੱਖ ਦਰਸ਼ਕ ਵੀਰੋ ਇਹੋ ਜਿਹੇ ਹੁੰਦੇ ਆ, ਜ਼ਿੰਦਗੀ 'ਚ ਆਉਂਦੇ ਹੁੰਦੇ ਆ, ਤੇ ਇਹਨਾਂ ਤੋਂ ਜੇ ਚੜ੍ਹਦੀ ਕਲਾ ਵਾਲੇ ਪਾਸੇ ਤੁਸੀਂ ਜ਼ਿੰਦਗੀ ਜਿਉਣੀ ਹੈ ਨਾ ਆਪਦੀ ਚੜ੍ਹਦੀ ਕਲਾ ਵਾਲੇ ਪਾਸੇ, ਤੇ ਇਹ ਗੁਰਬਾਣੀ ਪੜ੍ਹੋ ਤੇ ਸਿੱਖਾਂ ਦਾ ਇਤਿਹਾਸ ਪੜ੍ਹ ਲਓ। ਕੁਰਬਾਨੀਆਂ ਭਰਿਆ ਪਿਆ ਇਤਿਹਾਸ ਸਾਡਾ, ਵੀ ਜੇ ਤੁਸੀਂ ਇਹਨਾਂ ਨੂੰ ਢਹਿੰਦੀ ਕਲਾ ਵਾਲੇ ਪਾਸੇ ਤੋਂ ਚੜ੍ਹਦੀ ਕਲਾ ਪਾਸੇ ਜਾਣਾ ਚਾਹੁੰਦੇ। ਦੂਸਰਾ ਸਾਡਾ ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਦੋਂ ਕੋਈ ਵੀ ਮਨੁੱਖ ਦੁੱਖ ਰੋਗ ਆ ਜਾਂਦਾ ਬੰਦੇ ਤੇ, ਜਾਂ ਕੋਈ ਹੋਰ ਕੰਮ ਬੰਦੇ ਤੇ ਕੋਈ ਢਹਿੰਦੀ ਕਲਾ ਪੈ ਜਾਂਦੀ ਹੈ, ਤਾਂ ਲੋਕੀ ਬੜੇ ਜੀ ਤਾਨੇ ਮਿਹਣੇ ਮਾਰਦੇ ਆ ਹਨਾ, ਵੀ ਬੜਾ ਵਧੀਆ ਹੋਇਆ, ਲੋਕਾਂ ਦਾ ਤਾਂ ਕੰਮ ਹੀ ਇਹ ਵੀ ਵੀ ਹੁਣ ਹੁਣ ਪਤਾ ਹੁਣ ਵੇਹਣੇ ਕੀ ਕਰਦੇ ਆ।
ਹਾਂਜੀ। ਕੀ ਕਰਦੇ।
ਉਹਦੇ ਬਾਰੇ ਦਰਸ਼ ਦੱਸੋ ਵੀ ਦਰਸ਼ਕ ਵੀਰਾਂ ਨੂੰ ਵੀ ਇਹ ਜਿਹੜੇ ਲੋਕ ਹੁੰਦੇ ਆ, ਆਪਾਂ ਕਹਿੰਦੇ ਲੋਕ ਕੀ ਕਹਿਣਗੇ ਹਨਾ, ਜੇ ਜੇ ਚੰਗਾ ਕਰਮ ਕਰਦੇ ਆ ਤਾਂ ਵੀ ਇਹ ਮਾੜਾ ਹੀ ਕਹਿ ਦਿੰਦੇ, ਜੇ ਮਾੜੇ ਨੂੰ ਤਾਂ ਮਾੜਾ ਕਹਿਣੇ ਕਹਿਣੇ। ਇਹਦੇ ਬਾਰੇ ਦੱਸੋ ਵੀ ਇਹ ਲੋਕਾਂ ਦਾ ਕੀ ਕ੍ਰਾਈਟੇਰੀਆ, ਵੀ ਇਹ ਕੀ ਲੋਕਾਂ ਬੋਲਦੇ ਆ ਸਾਨੂੰ।
ਇਹਦੇ ਵਿੱਚ ਜਗਦੀਪ ਸਿੰਘ ਜੀ, ਜਿਵੇਂ ਆਪਾਂ ਮਤਲਬ ਜ਼ਿਆਦਾਤਰ ਲੋਕਾਂ ਦੇ ਮਨਾਂ ਵਿੱਚ ਇਹੀ ਵਿਚਾਰ ਹੁੰਦਾ, ਕੋਈ ਕੰਮ ਕਰ ਲਓ ਵੀ ਲੋਕੀ ਕੀ ਕਹਿਣਗੇ, ਹਨਾ।
ਹੂੰ ਹਾਂਜੀ। ਹੂੰ
ਜੇ ਮਤਲਬ ਇਹ ਜਿਵੇਂ ਇੱਕ ਇਹਦੇ ਨਾਲ ਦੀ ਇੱਕ ਛੋਟੀ ਜਿਹੀ ਸਟੋਰੀ ਸੀ ਵੀ ਇੱਕ ਪਿਓ ਦੇ ਕੋਲੇ ਉਹਦਾ ਪੁੱਤ ਆਇਆ ਤੇ ਉਹਦੇ ਨਾ ਜਿਹੜੀ ਆਪਣੇ ਮਤਲਬ ਅੰਡਰ ਗਾਰਮੈਂਟਸ ਮਤਲਬ ਬਨੈਣ ਪਾਈ ਹੋਈ ਸੀ, ਉਹ ਪੁੱਠੀ ਪਾਈ ਵੀ ਸੀ, ਤੇ ਉਹਦਾ ਪਿਓ ਉਹਨੂੰ ਕਹਿੰਦਾ ਵੀ ਪੁੱਤ ਤੈਨੂੰ ਲੋਕ ਕੀ ਕਹਿਣਗੇ ਵੀ ਤੂੰ ਬਾਹਰ ਚੱਲੀ, ਬਾਹਰ ਤੁਰਿਆ ਜਾਂਦਾ ਤੇ ਤੇਰੇ ਬਨੈਣ ਤਾਂ ਪੁੱਠੀ ਪਾਈ ਹੈ।
ਹਾਂ ਹਾਂਜੀ। ਹੂੰ
ਉਹ ਕਹਿੰਦਾ ਵੀ ਪਾਪਾ ਵੀ ਮੈਨੂੰ ਇਹ ਨਹੀਂ ਮਤਲਬ ਵੀ ਲੋਕੀ ਕੀ ਕਹਿਣਗੇ, ਵੀ ਮੈਂ ਇੱਦਾਂ ਕੰਫਰਟੇਬਲ ਆ ਵੀ ਜਿਹੜੀਆਂ ਉਹ ਸਿਉਣਾ ਮੇਰੇ ਅੰਦਰਲੇ ਪਾਸੇ ਚੁਭਣਗੀਆਂ, ਮੈਂ ਕੰਫਰਟੇਬਲ ਆ, ਲੋਕੀ ਜੋ ਕੁਛ ਮਰਜ਼ੀ ਕਹੀ ਜਾਣ।
ਹਾਂਜੀ। ਹੂੰ
ਤਾਂ ਉਹਦੇ ਪਿਓ ਦੇ ਮਨ 'ਚ ਵੀ ਆਈ ਵੀ ਸਹੀ ਗੱਲ ਆ ਵੀ ਮੈਂ ਐਵੇਂ ਬੱਚਿਆਂ ਨੂੰ ਕਿਸੇ ਦੇ ਲੋਕਾਂ ਦੀ ਖਾਤਰ ਵੀ ਆਪਦੇ ਬੱਚੇ ਨੂੰ ਟੋਕੀ ਜਾ ਰਿਹਾ, ਹਨਾ, ਜਿਵੇਂ ਮੇਰਾ ਬੱਚਾ ਕੰਫਰਟੇਬਲ ਉਵੇਂ ਰਵੇ।
ਹੂੰ ਹੂੰ ਹਾਂਜੀ।
ਅੱਜ ਕੱਲ੍ਹ ਲੋਕੀ ਕੀ ਆ, ਜੇ ਤੁਸੀਂ ਚੰਗਾ ਕਰ ਲਓਗੇ ਨਾ ਕਿਸੇ ਦਾ ਤਾਂ ਵੀ ਤੁਸੀਂ ਮਾੜੇ ਹੀ ਵੱਜਣਾ, ਜੇ ਆਪਾਂ ਕਿਸੇ ਦਾ ਮਾੜਾ ਚੱਲ ਉਹਨੇ ਤਾਂ ਮਾੜਾ ਵੱਜਣਾ ਹੀ ਵੱਜਣਾ, ਹਨਾ।
ਹਾਂਜੀ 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 ਹਾਂਜੀ।
ਵੀ ਜ਼ਿਆਦਾਤਰ ਨਾ ਇਹੀ ਚੀਜ਼ ਦੇਖੀਏ, ਜੇ ਕੋਈ ਮਾੜਾ ਜਿਹਾ ਗਰੋ ਅਪ ਕਰਨ ਲੱਗ ਪੈਂਦਾ ਨਾ, ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਲੋਕੀ ਹੋ ਜਾਂਦੇ ਆ।
ਹੂੰ ਹੂੰ
ਤੇ ਜੇ ਇੱਦਾਂ ਮਤਲਬ ਜੈਲਸੀ ਵਾਲਾ ਅੱਜ ਕੱਲ੍ਹ ਵੇਖ ਲਓ ਤੁਸੀਂ, ਚਾਹੇ ਸਕੂਲ 'ਚ ਵੇਖਣਾ, ਸਕੂਲ ਖੇਤਰ 'ਚ ਵੇਖੀਏ ਤਾਂ ਬੱਚਿਆਂ ਨੂੰ ਇੱਕ ਦੂਜੇ ਨਾਲ ਜੈਲਸੀ, ਉਹ ਨਾ ਅੱਗੇ ਵੱਧ ਜੇ, ਉਹ ਨਾ ਹੋ ਜੇ ਅੱਗੇ ਵੱਧ ਜੇ, ਹੈ ਨਾ।
ਹੂੰ ਉਹ ਨਾ ਅੱਗੇ ਵਧਦੇ ਆ। ਹਾਂਜੀ ਹਾਂਜੀ ਹਾਂਜੀ
ਪਿੰਡ 'ਚ ਲਾ ਲਓ, ਪਿੰਡ 'ਚ ਐਂ ਹੁੰਦਾ ਵੀ ਉਹ ਫਲਾਨੇ ਦਾ ਬੰਦਾ ਨਾ ਅੱਗੇ ਗਰੋ ਕਰ ਜੇ, ਹੈ ਨਾ।
ਹਾਂਜੀ।
ਜੇ ਆਪਾਂ ਇਹ ਦੇਖੀਏ ਮਤਲਬ ਜੇ ਕੋਈ ਬੰਦਾ ਗਰੋ ਕਰ ਵੀ ਜਾਂਦਾ ਤਾਂ ਉਹਨੂੰ ਨਾ ਪਿਛਲੀ ਚੀਜ਼ ਨਾਲ ਦੁਹਰਾਇਆ ਜਾਂਦਾ।
ਹੂੰ
ਜਿਵੇਂ ਮੰਨ ਲਓ ਕੋਈ ਬੰਦੇ ਦੀ ਹੈਂਡੀਕੈਪਡ ਬੰਦਾ ਸੀ, ਉਹਨੂੰ ਸਰਕਾਰੀ ਨੌਕਰੀ ਮਿਲ ਗਈ, ਤਾਂ ਲੋਕੀ ਉਹਨੂੰ ਐਂ ਵਧਾਈ ਤਾਂ ਦੇ ਦੇਣਗੇ, ਨਾਲ ਉਹਨੂੰ ਮਤਲਬ ਇੱਦਾਂ ਕਹਿਣਗੇ ਵੀ ਹੈ ਤਾਂ ਇਹ ਲੰਗੜਾ ਸੀ ਵਿਚਾਰਾ, ਚੱਲ ਵਧੀਆ ਸਰਕਾਰੀ ਨੌਕਰੀ ਮਿਲ ਗਈ, ਹੈ ਨਾ।
ਹਾਂ
ਉਹਦੇ ਨਾਲ ਕਿ ਉਹਦੀ ਪਿਛਲੀ ਗੱਲ ਦੁਹਰਾਈ ਗਈ।
ਹਾਂਜੀ ਹਾਂ ਹਾਂਜੀ।
ਹੁਣ ਬੰਦੇ ਨੂੰ ਇਹ ਨਹੀਂ ਸਮਝ ਆਉਂਦਾ ਵੀ ਉਹ ਖੁਸ਼ੀ ਮਨਾਵੇ ਕਿ ਇਹ ਦੁੱਖ ਮਨਾਵੇ, ਵੀ ਮੈਨੂੰ ਇਹ ਪੁਰਾਣੀ ਚੀਜ਼ ਨਾਲ ਜਿਹੜਾ ਜੋੜ ਕੇ ਬੰਦਾ ਬੋਲ ਬੋਲ ਜਾਂਦਾ ਹਨਾ।
ਹੂੰ ਹਾਂਜੀ। ਹੂੰ ਹੂੰ। ਹਾਂਜੀ।
ਤੇ ਗੁਰਬਾਣੀ ਵੀ ਸਾਡੀ ਕਹਿੰਦੀ ਹੈ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ ਹਨਾ। ਫਿੱਕਾ ਨਹੀਂ ਕਿਸੇ ਨੂੰ ਬੋਲ ਬੋਲਣਾ ਚਾਹੀਦਾ, ਇਹਦੇ ਨਾਲ ਸਾਡਾ ਮਨ ਵੀ ਫਿੱਕਾ ਹੁੰਦਾ, ਤਨ ਵੀ ਫਿੱਕਾ ਹੁੰਦਾ।
ਹਾਂਜੀ। ਹੂੰ। ਹਾਂ ਜੀ, ਮਾੜਾ ਬੋਲਣ ਨਾਲ ਤਾਂ ਬੰਦੇ ਦੇ ਆਪਦੇ 'ਤੇ ਵੀ ਪ੍ਰਭਾਵ ਤਾਂ ਫਿਰ ਉਹਦਾ ਪੈਣਾ ਹੀ ਆ ਨਾ।
ਪੈਣਾ ਹੀ ਹੈ। ਹਾਂਜੀ।
ਜੇ ਮੰਨ ਲਾ ਆਪਾਂ ਕਿਸੇ ਨੂੰ ਮਾੜਾ ਸ਼ਬਦ ਬੋਲਦੇ ਹਾਂ, ਉਹਦੇ 'ਤੇ ਵੀ ਉਹ ਮਾੜਾ ਪ੍ਰਭਾਵ ਹੋ ਗਿਆ, ਜਿਹੜਾ ਬੋਲ ਰਿਹਾ ਉਹਦੇ 'ਤੇ ਵੀ ਪਈ ਜਾਂਦਾ।
ਹਾਂ। ਹਾਂਜੀ ਹਾਂਜੀ।
ਇਹ ਨਹੀਂ ਗਾ ਵੀ ਮੈਂ ਤੁਹਾਨੂੰ ਬੋਲਤਾ ਤੇ ਚਲੋ ਤੁਹਾਡੇ ਅੰਦਰ ਵੜ ਗਿਆ, ਜੋ ਵੀ ਉਸ ਚੰਗਾ ਮੰਦਾ ਬੋਲਿਆ ਤੇ ਮੇਰੇ 'ਤੇ ਕੋਈ ਫੇ ਉਹਦਾ ਅਸਰ ਨਹੀਂ ਹੋਣਾ, ਮੈਂ ਵੀ ਤੁਹਾਡੇ ਨਾਲ ਸਮਤਲ ਹੋ ਗਿਆ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਬੋਲਣ ਵਾਲਾ ਕੰਮ ਨਾ ਲੋਕਾਂ ਦਾ, ਲੋਕਾਂ ਨੇ ਤਾਂ ਜੀ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਛੱਡਿਆ, ਲੋਕਾਂ ਨੇ ਪੰਜਵੇਂ ਪਾਤਸ਼ਾਹ ਨੂੰ ਨਹੀਂ ਛੱਡਿਆ, ਲੋਕਾਂ ਨੇ ਤਾਂ ਜੀ ਜੇ ਅਸੀਂ ਦਸਵੇਂ ਗੁਰੂ ਨੇ ਲੋਕੀ ਕਿੰਨਾ ਪਿਆਰ ਕਰਦੇ ਆ।
ਨਹੀਂ ਛੱਡਿਆ। ਕਿੰਨਾ।
ਵੇਖ ਲਓ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਦਾ ਕੁਛ ਨਹੀਂ ਵਿਗਾੜਿਆ। ਮੁਗਲਾਂ ਨੇ ਦਸ ਲੱਖ ਦਾ ਘੇਰਾ ਅਨੰਦਪੁਰ ਦੇ ਕਿਲ੍ਹੇ ਦੇ ਬਾਹਰ ਪਾ ਲਿਆ।
ਹਾਂਜੀ।
ਵੀ ਵੇਖੋ ਜੀ ਕਿੱਥੇ ਇੱਕ ਸਿੰਘ ਸੂਰਮਾ ਗੁਰੂ ਗੋਬਿੰਦ ਸਿੰਘ ਤੇ ਨਾਲ ਉਹਨਾਂ ਦੇ ਸਿੰਘ ਸਿਪਾਹੀ ਜਿਹੜੇ ਅੰਦਰ ਕੈਦ ਆ, ਤੇ ਬਾਹਰ ਦਸ ਲੱਖ ਭਾਈ ਬੈਠੇ, ਵੀ ਕੀ ਕਿਸੇ ਦਾ ਚੱਕਿਆ, ਕੀ ਕਿਸੇ ਦਾ ਮਾੜਾ ਕੀਤਾ, ਕਿਸੇ ਦਾ ਕੋਈ ਜ਼ਮੀਨ ਨੱਪੀ ਸੀ ਮਹਾਰਾਜ ਨੇ, ਕਿਸੇ ਨੇ ਕੋਈ ਮਾੜਾ ਚੰਗਾ ਬੋਲਦੇ ਸੀ, ਨਿਆਂ ਦੀ ਖਾਤਰ ਲੜਦੇ ਸੀ, ਉਹ ਸੱਚ ਬੋਲਦੇ ਸੀਗੇ, ਲੋਕਾਂ ਨੂੰ ਕੀ ਇਨਸਾਫ ਦਿਵਾਉਂਦੇ ਸੀ, ਫਿਰ ਵੀ ਉਹਨਾਂ 'ਤੇ ਇੰਨਾ ਅੱਤਿਆਚਾਰ, ਉਹਨਾਂ ਦੇ ਚਾਰ ਦੇ ਚਾਰੇ ਪੁੱਤ ਸ਼ਹੀਦ ਕਰਾਏ।
ਹਾਂ, ਸਹੀ ਗੱਲ ਹੈ।
ਵੀ ਇਹ ਕਹਿਣ ਦਾ ਭਾਵ ਹੈ ਸਾਡਾ ਜਿਹੜਾ ਇਤਿਹਾਸ ਹੈ ਤੇ ਸਾਡੀ ਜਿਹੜੀ ਗੁਰਬਾਣੀ, ਉਹ ਤਾਂ ਇਹ ਇੱਦਾਂ ਦੀਆਂ ਸਟੋਰੀਆਂ ਦੀ ਭਰੀ ਪਈ ਹੈ।
ਹਾਂਜੀ।
ਵੀ ਲੋਕਾਂ ਦੀ ਕਦੇ ਪਰਵਾਹ ਨਾ ਕਰੋ ਜੀ। ਆਪਾਂ ਤਾਂ ਅੱਜ ਦੀ ਵੀਡੀਓ ਵਿੱਚ ਇਹੀ ਮੈਸੇਜ ਤੁਹਾਨੂੰ ਦੇਣਾ ਚਾਹੁੰਦੇ, ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਆਪਦੇ ਕੰਮ ਤੋਂ ਹੀ ਮਤਲਬ ਰੱਖੋ ਜੀ। ਆਪਦੇ ਕੰਮ ਨੂੰ ਇੰਨੇ ਸ਼ੌਂਕ ਨਾਲ ਕਰੋ ਵੀ ਤੁਹਾਡਾ ਕੰਮ ਤੁਹਾਡਾ ਪੈਸ਼ਨ ਬਣ ਜੇ। ਜਦੋਂ ਤੁਸੀਂ ਆਪੇ ਗਰੋ ਕਰਨ ਲੱਗ ਪਏ ਨਾ, ਤੁਸੀਂ ਤੁਹਾਡੀ ਤੁਹਾਨੂੰ ਤੁਸੀਂ ਮਹਾਰਾਜ ਅੱਗੇ ਅਰਦਾਸ ਕਰੋ, ਮਹਾਰਾਜ ਸਾਨੂੰ ਚੜ੍ਹਦੀ ਕਲਾ ਬਖਸ਼ ਨਾ, ਵੀ ਸਾਡੇ ਕੰਮ ਵਿੱਚ ਤਰੱਕੀ ਬਖਸ਼।
ਹਾਂਜੀ।
ਤੁਸੀਂ ਤੁਰੇ ਚੱਲੋ ਰਾਹ 'ਤੇ, ਤੁਰੇ ਚੱਲੋ, ਤੁਰੇ ਚੱਲੋ, ਕੋਈ ਐਸਾ ਦਿਨ ਆਊਗਾ ਜਿੱਦੇ ਤੁਸੀਂ ਸਕਸੈਸ ਹੋਵੋਗੇ, ਜਿੱਦੇ ਤੁਹਾਨੂੰ ਉਹ ਮੁਕਾਮ ਜਿਹੜਾ ਤੁਸੀਂ ਹਾਸਲ ਕਰਨਾ ਚਾਹੁੰਦੇ ਤੁਹਾਨੂੰ ਮਿਲੂਗਾ। ਤੇ ਜਿਹੜੇ ਲੋਕੀ ਤੁਹਾਨੂੰ ਪਿੱਛੇ ਮਾੜਾ ਬੋਲਦੇ ਸੀ ਹਨਾ ਵੀ ਇਹ ਹੁਣ ਕੀ ਕਰਦਾ ਕੀ ਕਰਦਾ, ਉਹੀ ਬੰਦੇ ਤੁਹਾਡੇ ਨਾਲ ਫਿਰ ਆ ਕੇ ਫੋਟੋ ਖਿਚਾਉਂਦੇ ਆ।
ਹੂੰ। ਹਾਂਜੀ।
ਤੁਸੀਂ ਉਦੋਂ ਵੇਖੋ ਵੀ ਇਹ ਬੰਦਾ ਮੈਨੂੰ ਉਦੋਂ ਕੀ ਬੋਲਦਾ ਸੀ, ਅੱਜ ਇਹੀ ਬੰਦਾ ਮੇਰੇ ਨਾਲ ਖੜਾ।
ਮੇਰੇ ਨਾਲ।
ਵੀ ਲੋਕਾਂ ਦਾ ਕੰਮ ਇਹ ਹੁੰਦਾ ਵੀ ਜੇ ਕੋਈ ਤੁਰਦਾ ਉਹਨੂੰ ਰੋਕੋ ਵੀ ਤੁਰੇ ਨਾ, ਤੇ ਜਦੋਂ ਉਹ ਤੁਰਿਆ ਜਾਂਦਾ ਤੁਰਿਆ ਜਾਂਦਾ ਫਿਰ ਆਪੇ ਹਟ ਜਾਂਦੇ ਬੋਲ ਬੋਲ।
ਅੱਜ ਕੱਲ੍ਹ ਇਹ ਵੀ ਹੈ ਜਗਦੀਪ ਸਿੰਘ ਜੀ, ਜੇ ਆਪਾਂ ਕਿਸੇ ਦੇ ਕੋਈ ਸੱਟ ਵੱਜੀ ਆ ਹਨਾ, ਉਹ ਮਤਲਬ ਲੋਕੀ ਮਲਮ ਲਾਉਣ ਦੀ ਥਾਂ ਤੇ ਜਾਂ ਬੰਦੇ ਨੂੰ ਪੁੱਛਣ ਦੀ ਥਾਂ ਤੇ ਵੀ ਤੇਰੇ ਕੀ ਹੋਇਆ ਜਾਂ ਕਿਵੇਂ ਹੋਇਆ, ਇਹ ਸੱਟ ਪੁੱਛਣ ਦੀ ਬਜਾਏ ਤੇ ਲੋਕੀ ਹੱਥਾਂ ਦੇ ਨੂਣ ਫੜੇ ਹੋਏ ਆ ਵੀ ਨੂਣ ਫੜਿਆ ਵੀ ਉਹਦੀ ਸੱਟ ਤੇ ਫੁੱਕੋ ਹੋਰ ਮੱਚੀ ਜਾਊਗਾ, ਐਂ ਕਰੀ ਜਾਊਗਾ ਹਨਾ।
ਹਾਂਜੀ। ਹੂੰ। ਲੂਣ ਫੜੇ ਆ, ਹਾਂਜੀ ਹਾਂ। ਹੂੰ। ਹਾਂਜੀ ਹਾਂ ਹਾਂਜੀ।
ਇੱਦਾਂ ਨਹੀਂ ਕਰਨਾ ਚਾਹੀਦਾ, ਥੋੜ੍ਹਾ ਜਿਹਾ ਇਨਸਾਨੀਅਤ ਵੀ ਬੰਦੇ ਨੂੰ ਰੱਖਣੀ ਚਾਹੀਦੀ ਹੈ ਵੀ ਸਾਡੇ ਹਰ ਅੰਦਰ ਪਰਮਾਤਮਾ ਦਾ ਵਾਸਾ ਹੁੰਦਾ ਹਨਾ, ਆਪਾਂ ਕਹਿੰਦੇ ਹਾਂ।
ਹੂੰ। ਹਾਂਜੀ। ਹਾਂਜੀ।
ਪਰ ਫਿਰ ਵੀ ਜਿਵੇਂ ਗੁਰਬਾਣੀ ਦੀ ਤੁਕ ਵੀ ਕਹਿੰਦੀ ਆ, ਮੰਦਾ ਕਿਸੇ ਨਾ ਆਖੀਏ ਪੜ ਅੱਖਰ ਇਹੋ ਬੁੱਝੀਏ, ਮੂਰਖੇ ਨਾਲ ਨਾ ਲੁੱਝੀਏ ਹਨਾ।
ਹਾਂਜੀ ਹਾਂਜੀ ਹਾਂਜੀ।
ਵੀ ਜੇ ਮੂਰਖ ਬੰਦੇ ਨਾਲ ਆਪਾਂ ਅੱਗੋਂ ਬੋਲਾਂਗੇ, ਉਹ ਅੱਗੋਂ ਬੋਲੀ ਜਾਊਗਾ, ਕੋਈ ਫਾਇਦਾ ਨਹੀਂ।
ਹੂੰ ਹੂੰ।
ਬਸ ਤੁਸੀਂ ਬੇਪਰਵਾਹ ਵਾਲੀ ਹਰ ਇੱਕ ਨੂੰ ਜ਼ਿੰਦਗੀ ਜਿਉਣੀ ਚਾਹੀਦੀ ਆ।
ਹੂੰ।
ਲੋਕੀ ਕੀ ਕਹਿਣਗੇ ਇਹਦੇ ਤੇ ਤੁਸੀਂ ਨਾ ਸਮਰੱਥ ਰੱਖੋ, ਤੁਸੀਂ ਇਹ ਸੋਚੋ ਵੀ ਅਸੀਂ ਕੀ ਕਰਨਾ, ਅਸੀਂ ਜ਼ਿੰਦਗੀ 'ਚ ਕੀ ਬਣਨਾ।
ਹੂੰ। ਹੂੰ। ਹਾਂਜੀ।
ਲੋਕਾਂ ਨੇ ਤਾਂ ਜੋ ਕੁਛ ਕਰਨਾ ਉਹ ਕਰੀ ਜਾਣਾ, ਉਹਨਾਂ ਨੇ ਆਪਦੇ ਕੰਮ ਨਹੀਂ ਛੱਡਣਾ ਹਨਾ।
ਹਾਂਜੀ। ਵੀ ਨਾ ਇਹ ਸਾਨੂੰ ਕੋਈ ਆ ਕੇ ਦਿਲਾਸਾ ਦੇਣ ਵਾਲੇ ਆ, ਨਾ ਕੋਈ ਸਾਡੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦਾ।
ਹਾਂਜੀ ਹਾਂਜੀ।
ਲੋਕਾਂ ਦਾ ਜਿਵੇਂ ਆਪਣੇ ਆਮ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੀ ਗੱਲਾਂ ਚੱਲਦੀਆਂ ਵੀ ਜਦੋਂ ਕਿਸੇ ਨੂੰ ਕੋਈ ਨੌਕਰੀ ਮਿਲਦੀ ਹੈ ਜਾਂ ਕੋਈ ਬੰਦਾ ਤਾਂਹ ਚੜ੍ਹਦਾ, ਇੱਥੋਂ ਤੱਕ ਜਦੋਂ ਕੋਈ ਨਵਾਂ ਘਰ ਪਾਉਣ ਲੱਗਦਾ ਉਦੋਂ ਵੀ ਕਈ ਵਾਰ ਇਹਦੇ ਸਵਾਲ ਹੁੰਦੇ, ਇਹ ਪਾਈ ਕਿਵੇਂ ਜਾਂਦਾ ਨਵਾਂ ਘਰ, ਇੰਨੇ ਜੋਗਾ ਹੈ ਤਾਂ ਹੈ ਨਹੀਂ ਸੀ, ਇਹਨੇ ਇਹ ਪੈਸੇ ਕਿੱਥੋਂ ਆ ਗਏ, ਕਿਤੇ ਦੋ ਨੰਬਰ ਦਾ ਕਮਾਈ ਤਾਂ ਨਹੀਂ ਕਰਦਾ।
ਭਾਈ ਕਿਵੇਂ ਜਾਂਦਾ, ਇਹਨੇ ਜੋਗਾ ਹੈ ਤਾਂ ਹੈ ਨਹੀਂ ਸੀ, ਹਨਾ। ਹਾਂਜੀ।
ਜੇ ਮੰਨ ਲਓ ਕੋਈ ਕਿਸੇ ਨੇ ਕੋਈ ਨਵਾਂ ਮੋਟਰਸਾਈਕਲ ਲੈ ਲਿਆ ਜਾਂ ਕੋਈ ਨਵਾਂ ਟਰੈਕਟਰ ਲੈ ਲਿਆ ਹੈ ਨਾ, ਜਾਂ ਕੋਈ ਨਵੀਂ ਗੱਡੀ ਲੈ ਲਈ, ਉਹਦੇ ਬਾਰੇ ਬੋਲਦੇ ਵੀ ਇਹਨੂੰ ਹੁਣ ਪਤਾ ਨਹੀਂ ਕਿੱਥੋਂ ਪੈਸੇ ਮਾਮਾ ਜੀ ਵੀ ਇਹ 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 ਕਿਵੇਂ ਇਹਨੇ ਗੱਡੀ ਲੈ ਲਈ, ਵੀ ਇੱਦਾਂ ਦੀ ਮੈਂਟੈਲਿਟੀ ਹੋਈ ਪਈ ਹੈ।
ਹੂੰ ਹੂੰ। ਗੱਡੀ ਲੈ ਲਈ। ਸਹੀ ਗੱਲ।
ਅਤੇ ਆਪਾਂ ਤੁਹਾਨੂੰ ਦਰਸ਼ਕ ਵੀਰੋ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਨਾ ਪਹਿਲੀ ਗੱਲ ਆਪਦੇ ਕੰਮ ਤਾਈਂ ਜ਼ਰੂਰ ਆਪਦੇ ਕੰਮ ਨੂੰ ਪਿਆਰ ਕਰੋ, ਜਿਹੜਾ ਤੁਸੀਂ ਕੰਮ ਕਰਦੇ ਆ। ਤੁਹਾਡਾ ਕੰਮ ਕੋਈ ਵੀ ਹੈ ਜੀ, ਕੰਮ ਨਾ ਜਿਹੜਾ ਉਹ ਕਦੇ ਵੀ ਨੀਵਾਂ ਉੱਚਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਹੈ ਨਾ ਜੀ, ਕੰਮ ਕੰਮ ਹੈ, ਕਰਮ ਆ ਜੀ।
ਕੰਮ ਹੀ ਹੁੰਦਾ, ਕੰਮ ਤਾਂ ਬੰਦੇ ਦੇ ਕਰਮ ਆ ਜੀ। ਹਾਂਜੀ।
ਅਤੇ ਇਹ ਨਹੀਂ ਹੈ ਕਿ ਵੀ ਤੁਸੀਂ ਸੋਚੋ ਮੈਨੂੰ ਵੱਡਾ ਅਫਸਰ ਹੀ ਮੈਂ ਬਣਾ। ਜੇ ਕੋਈ ਬੰਦਾ ਨੀਵਾਂ ਵੀ ਉਹ ਨੀਵੇਂ ਵਿੱਚ ਖੁਸ਼ ਹੈ।
ਸਹੀ ਗੱਲ।
ਜਿਵੇਂ ਹੁਣ ਜੀ ਆਪਣੇ ਘਰਾਂ ਵਿੱਚ ਬੱਚੇ ਹੁੰਦੇ ਨਿੱਕੇ, ਹੁਣ ਜਿਹੜੇ ਆਪਣੇ ਘਰਾਂ ਵਾਲੇ ਬੱਚੇ ਆ, ਜਦੋਂ ਇਹਨਾਂ ਦਾ ਕੋਈ ਦੁੱਖ ਰੋਗ ਹੁੰਦਾ ਵਾ ਝੱਟ ਪੱਟ ਹਸਪਤਾਲ ਭੱਜਦੇ ਆ ਵੀ ਡਾਕਟਰ ਸਾਹਿਬ ਸਾਡੇ ਬੱਚੇ ਨੂੰ ਦਵਾਈ ਦਿਓ।
ਹਸਪਤਾਲ ਭਾਈ ਜੀ।
ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ ਜੀ ਬੰਦੇ, ਉਹ ਉਹ ਤਾਂ ਮੈਂ ਵੇਖੀ ਨਹੀਂ ਕਦੇ ਹਸਪਤਾਲਾਂ 'ਚ ਲਾਈਨ ਲੱਗੀ ਹੁੰਦੀ।
ਸਹੀ ਗੱਲ।
ਉਹ ਤਾਂ ਉੱਥੇ ਪਰਮਾਤਮਾ ਨੇ ਐਸਾ ਉਹਨਾਂ ਦਾ ਸਟੈਮੀਨਾ, ਐਸਾ ਉਹਨਾਂ ਦਾ ਅੰਦਰ ਬਰਕਤ ਭਰੀ ਆ ਵੀ ਉਹਨਾਂ ਨੂੰ ਦੁੱਖ ਰੋਗ ਜੇ ਆਉਂਦੀ ਵੀ ਉਹਨਾਂ ਨੂੰ ਸਹਿ ਸਹਿ ਕੇ ਸਹਿ ਸਹਿ ਕੇ ਹੈ ਨਾ, ਜਿਵੇਂ ਨੰਗੇ ਪੈਰੀਂ ਤੁਰੇ ਫਿਰਦੇ ਆ, ਧੁੱਪ ਵਿੱਚ ਤੁਰੇ ਫਿਰਦੇ ਆ, ਸਿਆਲਾਂ ਵਿੱਚ ਵੀ ਐਂ ਭੱਜੇ ਫਿਰਦੇ ਆ, ਸਿਰ 'ਤੇ ਵੀ ਉਹਨਾਂ ਦੇ ਕੁਛ ਬੰਨ੍ਹਿਆ ਨਹੀਂ ਹੁੰਦਾ, ਵਾਲ ਖੁੱਲ੍ਹੇ ਹੁੰਦੇ ਆ।
ਹਾਂਜੀ ਹਾਂਜੀ। ਹਾਂਜੀ।
ਮਤਲਬ ਆਪਾਂ ਨਾ ਉੱਚਿਆਂ ਵੱਲ ਵੇਖ ਕੇ ਨਾ ਜਿਉ ਕਦੇ ਵੀ, ਨੀਵਿਆਂ ਵੱਲ ਵੇਖ ਕੇ ਜਿਉ ਵੀ ਸਾਡੇ ਤੋਂ ਵੀ ਨੀਵੇਂ ਬੰਦੇ ਹੈਗੇ ਆ ਧਰਤੀ 'ਤੇ। ਆਪਦੇ ਕੰਮ ਤਾਈਂ ਜ਼ਰੂਰ ਪਿਆਰ ਕਰੋ, ਢਹਿੰਦੀ ਕਲਾ ਕਦੇ ਨਾ ਬਣਾਓ ਜੀ। ਸਾਡੇ ਗੁਰੂਆਂ ਨੇ ਸਾਨੂੰ ਚੜ੍ਹਦੀ ਕਲਾ ਦਿੱਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਗੁਰੂ ਨਾਨਕ ਦੇ ਨਾਮ ਦੀ ਸਦਾ ਚੜ੍ਹਦੀ ਕਲਾ। ਜੇ ਅਸੀਂ ਨਾਮ ਨਾਲ ਜੁੜ ਜਾਂਗੇ ਸਾਡੀ ਚੜ੍ਹਦੀ ਕਲਾ ਹੋ ਜਾਊਗੀ। ਅਤੇ ਸਰਬੱਤ ਦਾ ਭਲਾ ਮੰਗੋ ਹਰ ਵੇਲੇ। ਕਿ ਜੇ ਤੁਹਾਨੂੰ ਕੋਈ ਪਿੰਡ ਵਿੱਚ ਸ਼ਹਿਰ ਵਿੱਚ ਲੱਗਦਾ ਵੀ ਹੈ ਨਾ ਵੀ ਉਹ ਮਾੜਾ, ਤਾਂ ਵੀ ਮਾੜਾ ਨਾ ਬੋਲੋ ਜੀ। ਤੁਹਾਨੂੰ ਤੁਸੀਂ ਕਿਸੇ ਬਾਰੇ ਤੇ ਟਿੱਪਣੀ, ਕਿਸੇ 'ਤੇ ਕਮੈਂਟ ਨਾ ਕਰੋ, ਤੁਸੀਂ ਆਪਣੇ ਤੱਕ ਮਤਲਬ ਰੱਖੋ ਕਿ ਮੈਂ ਕੀ ਹਾਂ, ਵੀ ਕਿਸੇ ਨੂੰ ਮਾੜਾ ਬੋਲਣ ਤੋਂ ਪਹਿਲਾਂ ਮੈਂ ਆਪਦਾ ਵੇਖਾਂ ਵੀ ਮੈਂ ਮੇਰੇ ਅੰਦਰ ਕੀ ਆ, ਹੈ ਨਾ।
ਸਹੀ ਗੱਲ ਹੈ। ਹਾਂਜੀ।
ਅਤੇ ਬੰਦਾ ਆਪਦੀ ਜ਼ਿੰਦਗੀ ਨਾਲ ਪਿਆਰ ਕਰੇ, ਠੀਕ ਆ। ਜੇ ਬੰਦਾ ਆਪਦੇ ਆਪਦੇ ਨਾਲ ਪਿਆਰ ਕਰੂਗਾ, ਉਹ ਉਹਦਾ ਫਿਰ ਸਾਰਿਆਂ ਨਾਲ ਪਿਆਰ ਪੈ ਜਾਊਗਾ ਵੀ ਸਾਰੇ।
ਹਾਂਜੀ, ਜਦੋਂ ਬਾਬਾ ਫਰੀਦ ਜੀ ਦਾ ਵੀ ਸ਼ਲੋਕ ਆ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਹਨਾ।
ਹਾਂ ਹਾਂਜੀ, ਵੀ ਇਹ ਵੇਖੋ ਸ਼ਲੋਕ ਕਿੱਡਾ ਕਮਾਲ ਦਾ ਵੀ ਜੇ ਤੂੰ ਕਹਿੰਦੇ ਵੀ ਅਕਲ ਦਾ ਸਿਆਣਾ ਫਿਰ ਕਾਲੇ ਲੇਖ ਕਾਹਤੋਂ ਲਿਖਦਾ।
ਹਾਂਜੀ। ਹਾਂਜੀ।
ਵੀ ਅਸਲ ਵਿੱਚ ਭਗਤ ਫਰੀਦ ਸਾਹਿਬ ਨੇ ਇਹ ਲਿਖਿਆ ਵੀ ਜਿਹੜੇ ਬਾਹਲੇ ਸਿਆਣੇ ਆ, ਲੇਖ ਉਹ ਕਾਲੇ ਉਹੀ ਲਿਖਦੇ ਆ, ਜਿੰਨਾਂ 'ਚ ਸਿਆਣਪਾਂ ਜ਼ਿਆਦਾ ਬੋਲਦੇ ਉਹੀ ਆ।
ਉਹੀ ਲਿਖਦੇ ਆ। ਹਾਂਜੀ ਹਾਂਜੀ।
ਜੇ ਜਿਹੜਾ ਜਿਵੇਂ ਹੁਣ ਜਿਹੜਾ ਭੋਲਾ ਭੰਡਾਰਾ ਵਿਚਾਰਾ, ਉਹ ਉਹਨੂੰ ਕੀ ਪਤਾ ਕਿਸੇ ਦਾ ਚੰਗਾ ਕੀ ਕਿਸੇ ਦਾ ਮਾੜਾ ਕੀ, ਉਹ ਵਿਚਾਰਾ ਆਪਦੀ ਮੌਜ ਵਿੱਚ ਆਪਦੀ ਮਸਤੀ ਵਿੱਚ ਜਿਵੇਂ ਫਕੀਰ ਬੰਦੇ ਹੁੰਦੇ ਆ ਤੁਰੇ ਫਿਰਦੇ ਆ।
ਸਹੀ। ਤੁਰੇ ਫਿਰਦੇ।
ਇਸ ਕਰਕੇ ਹੁਣ ਅਸੀਂ ਵੀਡੀਓ ਦਾ ਅੰਤ ਕਰਦੇ। ਜੇ ਤੁਸੀਂ ਅੰਤ ਵਿੱਚ ਕੋਈ ਸੁਨੇਹਾ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦਿਓ ਜੀ।
ਅੰਤ ਵਿੱਚ ਤਾਂ ਜੀ ਇਹੀ ਸੁਨੇਹਾ ਹੈ ਵੀ ਲੋਕਾਂ ਦੀ ਪਰਵਾਹ ਕਰਨੀ ਛੱਡੀਏ, ਹਨਾ।
ਹਾਂਜੀ।
ਜੇ ਬੰਦੇ ਤੇ ਕਿਸੇ ਤੇ ਦੁੱਖ ਆਉਂਦੇ ਆ, ਉਹਨੂੰ ਸਹਿਣਾ ਸਿੱਖੋ। ਜੇ ਅਸੀਂ ਸੁੱਖ ਨੂੰ ਖੁਸ਼ੀ-ਖੁਸ਼ੀ ਉਹ ਕਰਦੇ ਹਾਂ, ਕਬੂਲ ਕਰਦੇ ਹਾਂ, ਤਾਂ ਦੁੱਖ ਨੂੰ ਵੀ ਆਪਾਂ ਹੱਸ ਕੇ ਵੀ ਕਬੂਲ ਕਰੀਏ ਵੀ ਕੋਈ ਨਾ, ਜ਼ਿੰਦਗੀ ਦੇ ਦੋ ਦਰ ਕੱਪੜੇ ਆ ਇਹ, ਹਨਾ, ਵੀ ਦੁੱਖ ਸੁੱਖ ਜ਼ਿੰਦਗੀ ਦੇ ਆਉਂਦੇ ਹੀ ਰਹਿੰਦੇ ਆ ਤੇ ਉਹਨੂੰ ਅਸੀਂ ਸਹਿਣਾ ਸਿੱਖੀਏ।
ਹੂੰ ਹੂੰ ਹਾਂਜੀ। ਹੂੰ
ਮੇਨ ਚੀਜ਼ ਤਾਂ ਇਹੀ ਹੈ ਜੀ ਆਪਣੇ ਲਈ।
ਠੀਕ ਆ ਜੀ ਦਰਸ਼ਕ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਅਗਲੀ ਵੀਡੀਓ ਤੁਹਾਡੇ ਨਾਲ ਜਲਦ ਅਸੀਂ ਲੈ ਕੇ ਆਵਾਂਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਤੁਹਾਨੂੰ ਕੁਝ ਮੈਸੇਜ ਇਸ ਵਿੱਚੋਂ ਵਧੀਆ ਮਿਲਿਆ ਹੋਵੇ, ਤਾਂ ਅੱਗੇ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ, ਸਪੋਰਟ ਕਰਿਓ ਸਾਡੀ। ਤੇ ਹੁਣ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।